ਤਾਂ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਉਹਨਾਂ ਦੀ ਅੰਤਿਮ ਅਰਦਾਸ ਹੋਈ ਹੈ। ਇਸ ਸਮੇਂ ਮਨਪ੍ਰੀਤ ਸਿੰਘ ਇਜਾਲੀ ਜੀ ਪਹੁੰਚੇ ਸੀ। ਇਜਾਲੀ ਸਾਹਿਬ, ਪਰਿਵਾਰ ਦੇ ਲਈ ਬੜਾ ਘਾਟਾ ਪਿਆ ਜੀ, ਲੁਧਿਆਣੇ ਦੇ ਲਈ ਵੀ ਇੱਕ ਘਾਟੇ ਵਾਲੀ।
ਸੋ ਗੁਰਪ੍ਰੀਤ ਗੋਗੀ ਜੀ, ਜਿਨ੍ਹਾਂ ਦੇ ਨਾਲ ਤਕਰੀਬਨ 30 ਸਾਲ ਤੋਂ ਮੇਰੇ ਸੰਬੰਧ ਸੀਗੇ, ਭਰਾਵਾਂ ਵਰਗੇ ਸੰਬੰਧ ਰਹੇ ਨੇ। ਉਦੋਂ ਇਹ ਨਾ ਕੌਂਸਲਰ ਸੀਗੇ, ਨਾ MLA ਸੀਗੇ, ਰਾਜਨੀਤੀ ਵਿੱਚ ਵੀ ਨਹੀਂ ਆਏ ਸੀ। ਮੈਂ ਉਹਨਾਂ ਨੂੰ ਸਟਰਗਲ ਕਰਦੇ ਦੇਖਿਆ ਨਾ, ਬੜਾ ਸੰਘਰਸ਼ ਕੀਤਾ ਉਹਨਾਂ ਨੇ ਜ਼ਿੰਦਗੀ ਦੇ ਵਿੱਚ, ਪਰਿਵਾਰ ਨੂੰ ਆਰਥਿਕ ਪੱਖ ਤੋਂ ਮਜ਼ਬੂਤ ਕੀਤਾ ਅਤੇ ਲੰਬਾ ਸਮਾਂ ਕੌਂਸਲਰ ਰਹਿ ਕੇ ਬਹੁਤ ਵਧੀਆ ਢੰਗ ਨਾਲ ਕੰਮ ਕੀਤੇ ਤੇ ਹੁਣ ਬਤੌਰ MLA ਵੀ ਬਹੁਤ ਵਧੀਆ ਢੰਗ ਨਾਲ ਆਪਣੀ ਸੇਵਾ ਨਿਭਾ ਰਹੇ ਸੀ। ਉਹਨਾਂ ਦੇ ਜਾਣ ਦਾ ਘਾਟਾ ਜਿਹੜਾ ਪਰਿਵਾਰ ਲਈ, ਸਾਡੇ ਸਾਰਿਆਂ ਲਈ, ਲੁਧਿਆਣੇ ਲਈ, ਪੂਰੇ ਸ਼ਹਿਰ ਲਈ, ਮੈਂ ਸਮਝਦਾ ਕਿ ਬਹੁਤ ਵੱਡਾ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਆਖਰੀ ਵਾਰ ਕੋਈ ਮੁਲਾਕਾਤ ਯਾਦ ਹੋਵੇ ਜਾਂ ਕੋਈ ਗੱਲਬਾਤ ਹੋਈ ਹੋਵੇ ਜੀ ਤੁਹਾਡੀ?
ਕੁਝ ਕੁ ਦਿਨ ਪਹਿਲਾਂ ਹੀ ਗੱਲ ਚੱਲ ਹੁੰਦੀ ਰਹਿੰਦੀ ਸੀ ਸਾਡੇ। ਕਈ ਵਾਰ ਫਾਰਮ ਤੇ ਸਾਈਨ ਹੋਣੇ, ਦੋ MLA sign ਹੁੰਦੇ ਆ, ਕਈ ਵਾਰ ਉਹ ਮੇਰੇ ਕੋਲ ਭੇਜ ਦੇਣੇ, ਮੈਂ ਉਹਨਾਂ ਕੋਲ ਭੇਜ ਦੇਣਾ ਕਈ ਵਾਰ। ਸੋ ਇਦਾਂ ਗੱਲਬਾਤ ਹੁੰਦੀ ਰਹਿੰਦੀ ਸੀ। ਕਦੇ ਵੀ ਕੋਈ ਬੜਾ ਹੀ ਪਿਆਰ ਨਾਲ, ਸਤਿਕਾਰ ਨਾਲ ਹਰੇਕ ਗੱਲ ਕਰਦੇ ਸੀ, ਛੋਟੇ ਨਾਲ, ਵੱਡੇ ਨਾਲ, ਹਰੇਕ ਨਾਲ ਹੀ।
ਜਿਸ ਤਰੀਕੇ ਦਾ ਸੁਭਾਅ ਸੀ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਮੈਨੂੰ ਲੱਗਦਾ ਕਿ ਬਹੁਤ ਘੱਟ ਆਗੂ ਅਜਿਹੇ ਹੁੰਦੇ ਆ ਜਿਨ੍ਹਾਂ ਦੇ ਲਈ ਪਾਰਟੀ ਤੋਂ ਉੱਪਰ ਉੱਠ ਕੇ ਕੋਈ ਵੀ ਆਗੂ ਆਉਂਦਾ ਹੋਵੇ ਇਸ ਤਰੀਕੇ।
ਨਹੀਂ, ਉਹ ਤਾਂ ਕੋਈ ਪੋਲਿਟਿਕਸ 'ਚ ਨਹੀਂ ਸੀ, ਉਹਨਾਂ ਦੇ ਰਿਲੇਸ਼ਨ ਨੇ ਸਾਡੇ, 30 ਸਾਲ ਤੋਂ ਰਿਲੇਸ਼ਨ ਨੇ। ਸੋ ਇਸ ਲਈ ਵੱਡਾ ਘਾਟਾ ਸਾਡੇ ਸਾਰੇ ਲਈ।
ਧੰਨਵਾਦ ਜੀ। ਇਹ ਸਨ ਮਨਪ੍ਰੀਤ ਸਿੰਘ ਇਜਾਲੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਇੱਕ ਵੱਡਾ ਘਾਟਾ ਕਿ ਭਰਾਵਾਂ ਵਰਗਾ ਜਿਹੜਾ ਸਾਡਾ ਪਿਆਰ ਸੀ। ਸਹਿਯੋਗੀ ਸਾਥੀ ਅਮਨਦੀਪ ਦੇ ਨਾਲ ਸੁੱਖ ਦਲੇਰ।